ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਅੱਜ 51 ਦਿਨ ਹੋ ਗਏ ਨੇ, ਦੂਸਰੇ ਪਾਸੇ ਹਰਿਆਣਾ police ਜਿਹੜੀ ਹੈ ਉਹ ਅੱਗੇ ਵਧਦੀ ਹੋਈ ਦਿਖਾਈ ਦਿੰਦੀ ਹੈ। ਇਸ ਦੀ ਵਜ੍ਹਾ, ਇਸ ਦੇ ਕਾਰਨ ਕੀ ਨੇ? ਕਿਉਂਕਿ ਪਹਿਲਾਂ ਤੋਂ ਹੀ ਲਗਾਤਾਰ ਜਿੱਥੇ ਜਗਜੀਤ ਸਿੰਘ ਡੱਲੇਵਾਲ ਆਪਣਾ ਮਰਨ ਵਰਤ ਉਹਨਾਂ ਦਾ ਜਾਰੀ ਸੀਗਾ, ਉਸ ਤੋਂ ਬਾਅਦ ਹੁਣ 111 ਕਿਸਾਨਾਂ ਨੇ ਅੱਜ ਫਿਰ ਤੋਂ KhanauriBorder ਵਿਖੇ ਮਰਨ ਵਰਤ ਤੇ ਬੈਠਣਾ ਹੈ, ਜਿਸ ਤੋਂ ਬਾਅਦ ਲਗਾਤਾਰ ਜਿਹੜੇ ਕਿਸਾਨ ਆਗੂ ਨੇ ਉਹ ਬੈਠਕਾਂ ਦਾ ਦੌਰ ਜਾਰੀ ਸੀਗਾ, ਮੀਟਿੰਗਾਂ ਕਰ ਰਹੇ ਸੀ। ਲੇਕਿਨ ਦੂਸਰੀ ਤਰਫ ਫਿਰ ਤੋਂ ਹਰਿਆਣਾ police ਦਾ ਜਿਹੜਾ ਇੱਕ ਵਫਦ ਅੱਜ ਪਹੁੰਚਿਆ ਸੀ, ਜਿਸ ਨੂੰ ਲੈ ਕੇ ਤਮਾਮ ਜਿਹੜੇ ਹਰਿਆਣਾ police ਦੇ ਅਧਿਕਾਰੀ ਕਰਮਚਾਰੀ ਨੇ ਉਹਨਾਂ ਨੇ ਆਪਣੇ ਮੋਰਚੇ ਤੋਂ ਅੱਗੇ ਵੱਧ ਕੇ ਜਿਹੜਾ ਖਨੌਰੀ ਮੋਰਚਾ ਕਿਸਾਨਾਂ ਦਾ ਹੈ ਉਹਨਾਂ ਵੱਲ ਆਪਣਾ ਜਿਹੜਾ ਦਾਇਰਾ ਹੈ ਉਸ ਨੂੰ ਵਧਾ ਦਿੱਤਾ, ਤਾਂ ਜੋ ਕਿਸਾਨ ਜਿਹੜੇ ਨੇ 111 ਕਿਸਾਨਾਂ ਦਾ ਜਥਾ ਉਹ ਅੱਗੇ ਨਾ ਵੱਧ ਸਕੇ। ਤਾਂ ਸਿੱਧੀਆਂ ਤਸਵੀਰਾਂ KhanauriBorder ਤੋਂ ਨੇ। ਹਰੇਕ ਤਸਵੀਰ ਜਿਹੜੀ ਆ ਦੇਖੋ ਵੀ ਜਿਹੜਾ ਅੱਗੇ ਤੱਕ ਮੋਰਚਾ ਜਿੱਥੇ ਪਹਿਲਾਂ ਬੈਰੀਕੇਡਿੰਗ ਕੀਤੀ ਹੋਈ ਸੀ, ਤਾਂ ਉਸ ਤੋਂ ਲਗਭਗ 400 ਤੋਂ 500 ਮੀਟਰ ਅੱਗੇ ਜਿਹੜੇ ਹਰਿਆਣਾ police ਦੇ ਅਧਿਕਾਰੀ ਕਰਮਚਾਰੀ ਪੂਰੇ ਰੈਪਿਡ ਐਕਸ਼ਨ ਫੋਰਸ ਜਿਹੜੀ ਇਹਨਾਂ ਦੇ ਨਾਲ ਹੈ ਔਰ ਦੂਸਰੀ ਤਰਫ ਪੂਰੀ ਤਿਆਰੀ 'ਚ ਹੈ ਤਾਂ ਜੋ ਕਿਸਾਨਾਂ ਨੂੰ ਅੱਗੇ ਨਾ ਵਧਣ ਦਿੱਤਾ ਜਾਵੇ। ਦੂਸਰੀ ਤਰਫ ਕੰਡਿਆਲੀ ਤਾਰ ਜਿਹੜੀ ਹੈ, ਕੰਡਿਆਲੀ ਤਾਰ ਤੋਂ ਅੱਗੇ ਵਧਣ ਤੋਂ ਹੀ ਰੋਕਣ ਦੇ ਲਈ ਇਹ ਸਾਰਾ ਜਿਹੜਾ ਪੁਖਤਾ ਪ੍ਰਬੰਧ ਕੀਤੇ ਹੋਏ ਨੇ, ਕਿਉਂਕਿ ਪਹਿਲਾਂ ਜਿੱਥੇ ਮੋਰਚਾ KhanauriBorder ਤੇ ਲੱਗਿਆ ਹੋਇਆ ਸੀ, ਇਹ ਤਸਵੀਰ ਜਿਹੜੀ ਹੈ ਕੰਡਿਆਲੀ ਤਾਰ ਹੈ ਜਿਹੜੀ ਕਿ ਹਰਿਆਣਾ ਤੋਂ ਵਾਪਸ ਆਉਂਦੇ ਹੋਏ ਖਨੌਰੀ ਮੋਰਚੇ ਵੱਲ ਲੱਗੀ ਹੋਈ ਹੈ, ਤਾਂ ਜੋ ਜਾਬਤਾ ਬਣਾਇਆ ਜਾ ਸਕੇ। ਤਾਂ ਕਿਸਾਨ ਆਗੂਆਂ ਨੇ ਇਹ ਜਿਹੜੀ ਕੰਡਿਆਲੀ ਤਾਰ ਸੀਗੀ ਉਸ ਨੂੰ ਬਣਾ ਕੇ ਰੱਖਿਆ ਹੋਇਆ ਸੀ ਤਾਂ ਜੋ ਕਿਸਾਨ ਆਗੂ ਅੱਗੇ ਨਾ ਵਧਣ। ਤਾਂ ਉਸ ਤੋਂ ਬਾਅਦ ਹੁਣ ਅੱਜ ਕੱਲ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਜਿਹੜੀ ਸੀ ਕਿਸਾਨ ਆਗੂਆਂ ਵੱਲੋਂ ਦਿੱਤੀ ਗਈ ਸੀ ਕਿ 111 ਕਿਸਾਨਾਂ ਦਾ ਜਥਾ ਜਿਹੜਾ ਹੈ ਉਹ ਹਰਿਆਣੇ ਵਾਲੇ ਪਾਸੇ ਜਿੱਥੇ ਬੈਰੀਕੇਡਿੰਗ ਹੈ ਉਸ ਜਗ੍ਹਾ ਤੇ ਪਿੱਠ ਕਰਕੇ 111 ਕਿਸਾਨ ਮਰਨ ਵਰਤ ਤੇ ਬੈਠਣਗੇ। ਤਾਂ ਉਸ ਤੋਂ ਬਾਅਦ ਦੀਆਂ ਤਸਵੀਰਾਂ ਨੇ ਕਿ ਪਹਿਲਾਂ ਇੱਕ ਵਫਦ ਜਿਹੜਾ ਹਰਿਆਣਾ ਪ੍ਰਸ਼ਾਸਨ ਦਾ ਉਹ ਪਹੁੰਚਿਆ, ਜਿਸ ਦੇ ਵਿੱਚ ਡੀਐਸਪੀ ਸੀਗੇ, ਨਾਲ ਲਗਭਗ 3 ਤੋਂ 4 ਅਧਿਕਾਰੀ ਕਰਮਚਾਰੀ ਹੋਰ, ਕਾਕਾ ਸਿੰਘ ਕੋਟੜਾ, ਅਮਰਜੀਤ ਸਿੰਘ ਨੰਗਲੀ ਦੇ ਨਾਲ ਮੁਲਾਕਾਤ ਹੋਈ ਹੈ, ਬੈਠਕ ਹੋਈ ਹੈ। ਲੇਕਿਨ ਕਿਤੇ ਨਾ ਕਿਤੇ ਸਹਿਮਤੀ ਨਾ ਬਣਨ ਕਰਕੇ ਫਿਰ ਤੋਂ ਡੀਐਸਪੀ ਨੇ ਆਪਣੇ ਸੀਨੀਅਰ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਹੈ, ਜਿਸ ਤੋਂ ਬਾਅਦ ਹੁਣ ਇਹ ਫੋਰਸ ਨੂੰ ਅੱਗੇ ਵਧਾ ਦਿੱਤਾ ਗਿਆ ਔਰ ਲਗਭਗ ਇਹ ਦਾਇਰਾ ਜਿਹੜਾ ਹੈ ਦੋਨੋਂ ਸਾਈਡਾਂ ਤੋਂ, ਦੋਨੋਂ ਸੜਕਾਂ ਤੋਂ ਲਗਭਗ 4-400 ਮੀਟਰ ਦਾ ਦਾਇਰਾ ਜਿਹੜਾ ਹੈ ਉਹ ਅੱਗੇ ਵਧਾਇਆ ਗਿਆ ਹੈ। ਇੱਕ ਪਾਸੇ ਹਰਿਆਣਾ police ਹੈ, ਤਿੰਨ ਲੇਅਰਾਂ ਦੇ ਵਿੱਚ ਇਹ ਪੂਰੀ ਫੋਰਸ ਲਾਈ ਹੋਈ ਹੈ। ਪਹਿਲਾਂ ਹਰਿਆਣਾ police ਹੈ, ਉਸ ਤੋਂ ਬਾਅਦ ਰੈਪਿਡ ਐਕਸ਼ਨ ਫੋਰਸ ਹੈ, ਉਸ ਤੋਂ ਬਾਅਦ ਐਂਟੀ ਰਿਟ police ਹੈ ਔਰ ਉਸ ਤੋਂ ਪਿੱਛੇ ਫਿਰ ਤੋਂ ਜਿਹੜੇ ਬੈਰੀਕੇਡ ਹੈ ਹਰਿਆਣਾ police ਦੇ ਉਹ ਲੱਗੇ ਹੋਏ ਨੇ। ਸੋ ਇਸੇ ਤਰੀਕੇ ਦੇ ਨਾਲ ਪਹਿਲਾਂ ਅੱਗੇ ਦੀ ਤਸਵੀਰ ਜਿਹੜੀ ਹੈ ਉਹ ਡੀਐਸਪੀ ਰੋਹਿਤ ਵਰਮਾ ਜਿਹੜੇ ਗੱਲਬਾਤ ਕਰਨ ਦੇ ਲਈ ਪਹੁੰਚੇ ਸੀਗੇ।
ਤਾਂ ਪਹਿਲਾਂ ਤੋਂ ਹੀ ਪੁਖਤਾ ਪ੍ਰਬੰਧ ਕਰ ਲਏ ਨੇ ਤਾਂ ਜੋ ਅੱਗੇ ਦੀ ਤਸਵੀਰ ਜਿਹੜੀ ਹੈ ਉਹ ਸਪਸ਼ਟ ਰੂਪ ਦੇ ਵਿੱਚ ਹੋ ਸਕੇ। ਔਰ ਪਿੱਛੇ ਤਿਆਰੀ ਹੈ, ਸ਼ੀਲਡ ਹੈ, ਹੈਲਮਟ ਪਾਏ ਹੋਏ ਰੈਪਿਡ ਐਕਸ਼ਨ ਫੋਰਸ ਹੈ ਔਰ ਅਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਵੀ ਤਿਆਰ ਕੀਤੇ ਗਏ ਨੇ। ਦੂਸਰੀ ਤਰਫ ਪਿੱਛੇ ਵਾਟਰ ਕੈਨਨ ਜਿਹੜੇ ਨੇ ਉਹ ਤਿਆਰ ਨੇ ਤਾਂ ਜੋ ਕਿਸਾਨ ਅੱਗੇ ਨਾ ਵਧਣ। ਲੇਕਿਨ ਦੂਸਰੇ ਤਰਫ ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਪੂਰਨ ਤੌਰ ਦੇ ਉੱਪਰ ਸ਼ਾਂਤਮਈ ਤਰੀਕੇ ਦੇ ਨਾਲ ਉੱਥੇ ਜਾ ਕੇ ਮਰਨ ਵਰਤ ਤੇ ਬੈਠਣਾ ਹੈ ਔਰ ਇਹ ਦੋਹਾਂ ਫੋਰਮਾਂ ਦੀ ਮੀਟਿੰਗ ਤੋਂ ਬਾਅਦ ਹੀ ਗੱਲਬਾਤ ਜਿਹੜੀ ਹੈ ਅੱਗੇ ਚੱਲੀ ਹੈ ਤਾਂ ਜੋ ਸਰਕਾਰ ਸਾਡੀ ਗੱਲਬਾਤ ਸੁਣ ਸਕੇ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਲੈ ਕੇ ਅੱਜ 51 ਦਿਨ ਵਿੱਚ ਸ਼ਾਮਲ ਹੋਇਆ, ਤਾਂ ਲਗਾਤਾਰ ਜਿਹੜਾ ਇਸ ਨੂੰ ਰੋਕਣ ਦੇ ਲਈ, ਇਸ ਨੂੰ ਅੱਗੇ ਵਧਾਉਣ ਦੇ ਲਈ ਕਿਸਾਨਾਂ ਵੱਲੋਂ ਗੱਲਬਾਤ ਜਿਹੜੀ ਸੀ ਉਹ ਕੀਤੀ ਜਾ ਰਹੀ ਸੀ। ਲੇਕਿਨ ਕਿਤੇ ਨਾ ਕਿਤੇ ਹੁਣ ਅੱਜ 111 ਕਿਸਾਨ ਜਿਹੜੇ ਨੇ ਉਹ ਅੱਗੇ ਵਧਣਗੇ, ਲੇਕਿਨ ਦੂਸਰੀ ਤਰਫ ਮੋਰਚੇ ਦੀ ਹੱਦ ਹੈ ਇਹ ਅਖੀਰ ਜਿਹੜੀ ਹੈ, ਇਸ ਤੋਂ ਅੱਗੇ ਕਿਸਾਨ ਆਗੂ ਜਿਹੜੇ ਨੇ ਉਹ ਨਹੀਂ ਵੱਧ ਸਕਦੇ। ਉਸ ਨੂੰ ਰੋਕਣ ਦੇ ਲਈ ਸਾਰਾ ਕੁਝ ਕੀਤਾ ਗਿਆ। ਤਾਂ ਇਹ ਸਾਰੇ ਪ੍ਰਬੰਧ ਨੇ, ਕਿਉਂਕਿ ਕਿਸਾਨ ਆਗੂ ਜਿਹੜੇ ਨੇ ਉਹ ਵੀ ਪਹਿਲਾਂ ਜਾਇਜ਼ਾ ਲੈ ਕੇ ਗਏ ਸੀਗੇ ਔਰ ਇਸ ਜਗ੍ਹਾ ਦੇ ਉੱਪਰ ਸਾਫ਼ ਸਫਾਈ ਕਰਕੇ ਗਏ ਸੀ ਤਾਂ ਜੋ ਅੱਗੇ ਜਿਹੜੇ ਕਿਸਾਨ ਆਗੂ ਅੱਗੇ ਵਧ ਸਕਣ। ਤਾਂ ਹੁਣ ਕਈ ਇਸ ਜਗ੍ਹਾ ਦੇ ਉੱਪਰ ਜਿਹੜੇ ਕਿਸਾਨ ਆਗੂ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਜਿਹੜੀ ਹੈ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਜੋ ਕਿਵੇਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਅੱਗੇ ਵਧ ਸਕਣ। ਔਰ ਹਰੇਕ ਤਰਫ ਜਿਹੜਾ ਹੈ police ਫੋਰਸ ਜਿਹੜੀ ਹੈ ਦੋਨਾਂ ਲਾਈਨਾਂ ਦੇ ਉੱਤੇ ਤਾਇਨਾਤ ਕੀਤੀ ਹੈ, ਦੋਨਾਂ ਪਾਸਿਆਂ ਦੇ ਉੱਪਰ ਤਾਇਨਾਤ ਕੀਤੀ ਹੈ। ਇੱਕ ਪਾਸਾ ਇਹ ਹੈ ਜਿਹੜਾ ਹਰਿਆਣਾ ਵੱਲੋਂ ਤੋਂ ਵਾਪਸ ਪੰਜਾਬ ਆਉਂਦਾ ਹੈ, ਦੂਸਰਾ ਪੱਖ ਜਿਹੜਾ ਹੈ, ਦੂਸਰਾ ਪਾਸਾ ਜਿਹੜਾ ਉਹ ਹਰਿਆਣੇ ਵਾਲੇ ਪਾਸੇ ਨੂੰ ਜਾਣ ਵਾਲਾ ਰਸਤਾ ਹੈ।
51 ਦਿਨ ਡੱਲੇਵਾਲ ਸਾਹਿਬ ਨੂੰ ਵੀ ਹੋ ਗਏ ਨੇ।
ਤਾਂ ਇਹ ਸਭ ਜਿਹੜੀਆਂ ਚੀਜ਼ਾਂ ਨੇ ਇਹਨਾਂ ਨੂੰ ਪੁਖਤਾ ਪ੍ਰਬੰਧ ਕੀਤੇ ਨੇ ਜਦ ਕਿਸਾਨ ਆਗੂ ਅੱਗੇ ਨਾ ਵੱਧ ਸਕਣ।
ਜੇ ਕਿਤੇ ਸੈਂਟਰ ਸਰਕਾਰ ਨੂੰ ਇੰਨਾ ਹੀ ਇਹਨਾਂ ਦੀ ਹੁੰਦਾ ਵੀ ਇਹ ਮਰਨ ਡਏ ਨੇ, ਤੇ ਉਹ 51 ਦਿਨ ਦੇ ਵਿੱਚ ਸਰਕਾਰ ਕੁਝ ਨਾ ਕੁਝ ਸੋਚਦੀ ਵੀ ਇੱਕ ਬੰਦਾ ਮਰਨ ਵਰਤ ਤੇ ਬੈਠਾ, ਜਿਹੜਾ ਦੇਸ਼ ਦਾ ਅੰਨਦਾਤਾ ਹੈ, ਉਹ ਮਰਨ ਵਰਤ ਤੇ ਬੈਠਾ ਹੈ, ਇਹਨਾਂ ਦੇ ਸਿਰ ਤੇ ਕੋਈ ਜੂੰ ਨਹੀਂ ਸਰਕ ਰਹੀ।
ਤਾਂ ਇਹ ਦੋਨੋਂ ਲਾਈਨਾਂ ਜਿਹੜੀਆਂ ਨੇ ਲਗਭਗ 400 ਮੀਟਰ ਦਾ ਦਾਇਰਾ ਦੋਨਾਂ ਸੜਕਾਂ ਤੇ, ਇੱਕ ਸੜਕ ਜਿਹੜੀ ਆਉਣ ਵਾਲੀ ਹੈ, ਇੱਕ ਜਾਣ ਵਾਲੀ ਹੈ, ਤਾਂ ਉਸ ਤੇ ਰੱਖਿਆ ਹੋਇਆ ਹੈ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਹੁਣ ਗੱਲਬਾਤ ਜਿਹੜੀ ਉਹ ਵੀ ਜਾਰੀ ਰੱਖਾਂਗੇ। ਤਾਂ ਕਿਸਾਨਾਂ ਨੇ ਅੱਗੇ ਵਧਣਾ, 111 ਕਿਸਾਨਾਂ ਦਾ ਜੱਥਾ ਜਿਹੜਾ ਹੈ ਉਹ ਅੱਗੇ ਵਧਣਾ ਹੈ। ਤਾਂ ਕਿੰਨੀਆਂ ਕੁ ਤਿਆਰੀਆਂ ਤੁਹਾਡੇ ਵੱਲੋਂ ਕੀਤੀਆਂ ਗਈਆਂ ਨੇ? ਕਿਉਂਕਿ police ਦੀ ਤਾਂ ਪੂਰੀ ਤਿਆਰੀ ਹੈ, ਮੀਟਿੰਗ ਕਰਨ ਦੇ ਲਈ ਆਏ ਸੀਗੇ, ਸਹਿਮਤੀ ਨਹੀਂ ਬਣੀ, ਉਸ ਤੋਂ ਬਾਅਦ ਉਹਨਾਂ ਨੇ ਰਸਤਾ ਆਪਣਾ 400 ਮੀਟਰ ਅੱਗੇ ਕਰ ਲਿਆ।
ਵੇਖੋ ਜੀ, ਇਹਦੇ 'ਚ ਇਹ ਹੈ ਵੀ ਕਿਸਾਨਾਂ ਦੀ ਤਾਂ ਫੁੱਲ ਤਿਆਰੀ ਹੈ। ਜਦੋਂ ਕੋਈ ਮਰਨ ਚਾਹੁੰਦਾ ਹੋਵੇ ਮਰਨਾ, ਉਹਨੇ ਕੀ ਤਿਆਰੀ ਕਰਨੀ? ਉਹ ਤੇ ਆਪਣੇ ਅੱਗੇ ਹੋ ਕੇ ਮਰਨਾ ਉਹਨੇ। ਇਹ ਹੁਣ ਸਰਕਾਰ ਨੇ ਵੇਖਣਾ ਹੈ ਵੀ ਇੱਕ ਨਿਹੱਥੇ ਬੰਦੇ ਤੇ ਇੱਕ ਆਪਣਾ ਪੋਸਟਫੁਲੀ ਜਿਹੜਾ ਆਪਣਾ ਪ੍ਰੋਟੈਸਟ ਕਰਨ ਡਿਆ ਬੰਦਾ, ਉਹਦੇ ਤੇ ਇਹਨਾਂ ਨੇ ਕਿਹੜੇ ਹਿਸਾਬ ਨਾਲ ਵਰਤਾਰਾ ਕਰਨਾ, ਗੋਲੀਆਂ ਚਲਾਉਣੀਆਂ ਨੇ, ਪਛਾਣ ਪਾਣੀ ਦੀਆਂ ਬੁਛਾੜਾਂ ਮਾਰਨੀਆਂ ਨੇ, ਅੱਥਰੂ ਗੈਸ ਸੁੱਟਣੇ, ਉਹ ਇਹ ਸੈਂਟਰ ਸਰਕਾਰ ਦੀ ਮਰਜ਼ੀ ਹੈ। ਕਿਸਾਨਾਂ ਨੇ ਆਪਣਾ ਮਰਨਾ ਹੈ, ਉਹ ਆਪਣੇ ਨੇਤਾ ਵਾਸਤੇ ਤਿਆਰ ਨੇ ਮਰਨ ਵਾਸਤੇ, ਕਿਉਂਕਿ ਡੱਲੇਵਾਲ ਸਾਹਿਬ ਨੂੰ ਅੱਜ 51 ਦਿਨ ਹੋ ਚੱਲੇ ਨੇ, ਸੈਂਟਰ ਸਰਕਾਰ ਨੇ ਅੱਜ ਤੱਕ ਉਹਨਾਂ ਦੀ ਇੱਕ ਵੀ ਮੀਟਿੰਗ ਨਹੀਂ ਕਰਵਾਈ ਕਿਸਾਨਾਂ ਨਾਲ, ਕੁਝ ਨਹੀਂ ਕੀਤਾ। ਇਸ ਕਰਕੇ ਉਹਨਾਂ ਨੂੰ ਇਹੀ ਲੱਗਦਾ ਸੀ, ਜਿਹੜੇ ਦੂਜੇ ਕਿਸਾਨ ਸੀ, ਵੀ ਇਹ ਸਾਡਾ ਜਿਹੜਾ ਨੇਤਾ ਹੈ ਇਹ ਬੈਠਾ ਹੈ, ਇਹ ਇਕੱਲੇ ਮਰਨ ਦੀ ਬਜਾਏ ਅਸੀਂ ਵੀ 111 ਦੇ 11 ਇਹਦੇ ਨਾਲ ਹੀ ਸ਼ਹਾਦਤ ਪ੍ਰਾਪਤ ਕਰ ਜਾਂਗੇ।
ਤੇ ਜਿਸ ਤਰੀਕੇ ਦੇ ਹਾਲਾਤ ਹੁਣ ਇੱਥੇ ਬਣੇ ਹੋਏ ਆ, police ਫੋਰਸ ਅੱਗੇ ਵਧ ਰਹੀ ਹੈ ਪੰਜਾਬ ਵਾਲੇ ਪਾਸੇ ਨੂੰ, ਹੋਰ ਜ਼ਿਆਦਾ ਕਬਜ਼ਾ ਕਰਨ ਦੀ ਕੋਸ਼ਿਸ਼, ਇੱਕ ਤਰ੍ਹਾਂ ਲੈ ਲਈ ਆਪਾਂ ਜਿਵੇਂ ਮੋਰਚੇ ਤੋਂ ਅੱਗੇ ਵਧੀ। ਸੋ ਪਹਿਲਾਂ ਕੋਈ ਗੱਲਬਾਤ ਹੋਈ ਜਾਂ ਦੁਬਾਰਾ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਵੀ ਤੁਸੀਂ ਆਪਣੇ ਦਾਇਰੇ ਤੋਂ ਅੱਗੇ ਕਿਉਂ ਵਧ ਰਹੇ ਹੋ, ਕਿਉਂ ਸਾਡੇ ਮੋਰਚੇ ਵੱਲ ਫੇਰ ਵਧ ਰਹੇ ਹੋ, ਜਿਵੇਂ ਪਹਿਲਾਂ ਦੇ ਹਾਲਾਤ ਬਣੇ ਸੀਗੇ?
ਇਹ ਤੇ ਵੇਖੋ ਜੀ, ਇਹ ਤੇ ਧੱਕਾ ਹੈ ਨਾ। 13 ਤਰੀਕ ਨੂੰ ਵੀ ਤੇ ਸਾਡੇ ਵਾਲੇ ਪਾਸੇ ਹੀ ਆਣ ਕੇ ਇਹਨਾਂ ਸਾਡੀਆਂ ਟਰਾਲੀਆਂ ਵੀ ਤੋੜੀਆਂ, ਸਾਡੇ ਨੌਜਵਾਨਾਂ ਦੇ ਗੋਲੀ ਵੀ ਮਾਰੀ, ਸ਼ੁਭ ਕਰਨ ਦੇ ਗੋਲੀ ਮਾਰੀ, ਆਪਣੇ ਇੱਕ ਸਾਡੇ ਕਿਸਾਨ ਦੀਆਂ ਲੱਤਾਂ ਬਾਹਾਂ ਵੀ ਤੋੜੀਆਂ ਇਹਨਾਂ, ਬੋਰੀ 'ਚ ਪਾ ਕੇ ਉਹਨੂੰ ਕੁੱਟਿਆ ਵੀ, ਸਾਡੇ ਟਰੈਕਟਰ ਭੰਨ ਗਏ। ਉਹ ਵੀ ਤਾਂ ਉਦੋਂ ਵੀ ਤੇ ਇਹਨਾਂ ਧੱਕਾ ਹੀ ਕੀਤਾ ਸੀ, ਅੱਜ ਵੀ ਇਹ ਧੱਕਾ ਕਰਨਗੇ, ਕਿਉਂਕਿ ਇਹ ਸੈਂਟਰ ਸਰਕਾਰ ਕਰ ਹੀ ਧੱਕਾ ਰਹੀ ਹੈ। ਇਹਦੇ 'ਚ ਕੋਈ ਦੋ ਰਾਇ ਨਹੀਂ ਵੀ ਇਹ ਧੱਕਾ ਨਹੀਂ ਕਰ ਰਿਹਾ, ਧੱਕਾ ਕਰ ਰਹੇ ਨੇ। ਪਰ ਅਸੀਂ ਤੇ ਧੱਕਾ ਝੱਲਣਾ?
ਫਿਰ ਲੱਗਦਾ ਕੀ ਹੈ ਵੀ ਕਿਉਂ?
ਵੇਖੋ ਜੀ, ਅਸੀਂ ਮਰਨ ਨੂੰ ਤਿਆਰ ਆ, ਕੋਈ ਗੱਲ ਨਹੀਂ, ਕਿੰਨੇ ਮਾਰ ਦੇਣਗੇ ਇੱਕ ਇੱਕ ਮਰਨ ਤੋਂ, ਇਹ ਵੀ ਇੱਕ ਇੱਕ ਮਰਨ ਤੋਂ ਤੇ ਇਹੋ ਹੀ ਆ ਵੀ ਜਿੰਨਾ ਇਹ ਚਾਹੁੰਦੇ ਨੇ ਮਾਰਨੇ ਮਾਰਦੇ ਨੇ, ਹੋਰ ਕੀ ਹੈ, ਇਹੋ ਹੀ ਹੋ ਸਕਦਾ।
ਬਿਲਕੁਲ ਬਿਲਕੁਲ। ਸੋ ਇਹ ਸਾਰੀਆਂ ਤਸਵੀਰਾਂ ਜਿਹੜੀਆਂ ਸੀਗੀਆਂ ਕਿਤੇ ਨਾ ਕਿਤੇ ਹੁਣ ਕੀ ਕੁਝ ਜਿਹੜੀਆਂ ਸਪਸ਼ਟ ਰੂਪ ਦੇ ਵਿੱਚ ਦਿਖਾਈ ਦਿੰਦੀਆਂ ਨੇ, ਕਿਉਂਕਿ ਹਾਲਾਤ ਲਗਾਤਾਰ ਇਸ ਜਗ੍ਹਾ ਦੇ ਉੱਪਰੋਂ ਬਦਲ ਰਹੇ ਨੇ ਔਰ ਫੋਰਸ ਜਿਹੜੀ ਹੈ ਉਹ ਅੱਗੇ ਵਧ ਰਹੀ ਹੈ। ਤਾਂ ਲਗਭਗ 400 ਮੀਟਰ ਦਾ ਦਾਇਰਾ ਜਿਹੜਾ ਹੈ ਉਹ police ਫੋਰਸ ਨੇ ਇਖਤਿਆਰ ਕੀਤਾ ਹੈ ਔਰ ਕਿਸਾਨਾਂ ਦਾ ਅੱਗੇ ਦੀ ਤਸਵੀਰ ਕੀ ਹੈ, ਸੋ ਅੱਗੇ ਕੀ ਕੁਝ ਕਰ ਰਹੇ ਹੈ, ਕਿਵੇਂ ਦੀ ਜਿਹੜੀ ਗੱਲ ਸਪਸ਼ਟ ਰੂਪ ਦੇ ਵਿੱਚ ਹੋ ਸਕਦੀ, ਕਿਉਂਕਿ ਕੁਝ ਸਮੇਂ ਤੱਕ ਜਿੱਥੇ ਹੁਣ ਕਿਸਾਨ ਆਗੂ ਅੱਗੇ ਪਹੁੰਚ ਕੇ ਇਹ police ਦੇ ਨਾਲ ਗੱਲਬਾਤ ਜਿਹੜੀ ਆ ਉਹ ਵੀ ਕਰਨ ਦੀ ਕੋਸ਼ਿਸ਼ ਕਰਨਗੇ, ਤਾਂ ਹੁਣ ਅੱਗੇ ਦੀ ਤਸਵੀਰ ਕੀ ਕਹਿੰਦੀ ਹੈ ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਜਗਜੀਤ ਸਿੰਘ ਦੇ ਨਾਲ ਮਨਜੋਤ ਸਿੰਘ ਕੰਗ, PTC news, Khanauri border.